ऋषिकेश ਦੇ ਵਿੱਚ ਸਿੱਖ ਵਪਾਰੀ ਦੀ ਕੁਟਮਾਰ ਦਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਨੋਟਿਸ ਲੈ ਲਿਆ ਗਿਆ ਤੇ ਮੁੱਖ ਮੰਤਰੀ ਨੂੰ ਪੱਤਰ ਲਿਖ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਦੱਸਦਾ ਹੈ ਕਿ ਉੱਤਰਾਖੰਡ ਦੇ ਰਿਸ਼ੀਕੇਸ਼ ਵਿਖੇ ਸਿੱਖ ਵਪਾਰੀ ਦੇ ਨਾਂ ਪੀੜ ਦੇ ਵੱਲੋਂ ਕੁਟਮਾਰ ਕੀਤੀ ਗਈ ਤੇ ਉਸਦੇ ਸ਼ੋਰੂਮ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਜਿਸ ਦਾ ਸਖਤ ਨੋਟਿਸ ਲੈਂਦਿਆਂ ਐਸਜੀਪੀਸੀ ਨੇ ਇਸ ਘਟਨਾ ਦੀ ਕੜਰੀ ਨਿੰਦਾ ਕੀਤੀ ਹੈ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਸ਼੍ਰਮਣੀ ਕਮੇਟੀ ਦੇ ਮੁਖ ਸਕੱਤਰ ਕੁਲਵੰਤ ਸਿੰਘ ਮੰਨਣ ਅਤੇ ਸ਼੍ਰਮਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਰਿਵਾਲ ਨੇ ਇਸ ਘਟਨਾ ਨੂੰ ਲੈ ਕੇ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਧਾਮੀ ਤੇ ਉੱਤਰਾਖੰਡ ਪੁਲਿਸ ਨੂੰ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੇ ਲਈ ਈਮੇਲ ਪੱਤਰ ਵੀ ਲਿਖਿਆ ਹੈ। ਉਹਨਾਂ ਕਿਹਾ ਕਿ ਬੀਤੇ ਕੱਲ ਵਪਾਰੀ ਦੇ ਨਾਲ ਜੋ ਕੁਝ ਵੀ ਹੋਇਆ ਇਸ ਦੀ ਵਾਇਰਲ ਵੀਡੀਓ ਤੋਂ ਸਪਸ਼ਟ ਹੈ ਕਿ ਭੀੜ ਦੇ ਵੱਲੋਂ ਸਿੱਖ ਵਪਾਰੀਆਂ ਦੇ ਨਾਲ ਕੁੱਟਮਾਰ ਕਰਨ ਦੇ ਨਾਲ ਨਾਲ ਸ਼ੋਰੂਮ ਤੇ ਪੱਥਰ ਬਾਜ਼ੀ ਕਰਕੇ ਕਾਫੀ ਨੁਕਸਾਨ ਪਹੁੰਚਾਇਆ ਗਿਆ। ਉਹਨਾਂ ਕਿਹਾ ਕਿ ਕਿਉਂਕਿ ਭੀੜ ਦੇ ਵੱਲੋਂ ਸਿੱਖ ਵਪਾਰੀ ਦੀ ਦਸਤਾਰ ਉਤਾਰੀ ਗਈ ਤੇ ਉਸਦੇ ਕੇਸਾ ਦੀ ਵੀ ਬਿਆਦਬੀ ਕੀਤੀ ਗਈ ਹੈ ਜਿਦਲੀ ਜਿਹੇ ਦੋਸ਼ੀਆਂ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਨ ਦੀਆਂ ਧਾਰਾਵਾਂ ਦੇ ਤਹਿਤ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਲ ਤਕਲਵੰਤ ਸਿੰਘ ਮੰਨਣ ਦਾ ਇਹ ਕਹਿਣਾ ਹੈ ਕਿ ਸ਼੍ਰਮਣੀ ਕਮੇਟੀ ਦੇ ਵੱਲੋਂ ਪੀੜਤ ਸਿੱਖ ਦੇ ਨਾਲ ਗੱਲਬਾਤ ਕੀਤੀ ਗਈ ਤੇ ਸਿੱਖ ਸੰਸਥਾ ਉਸ ਦੇ ਨਾਲ ਖੜੀ ਹੈ ਸਿੱਖ ਵਪਾਰੀ ਦੇ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਇਸ ਘਟਨਾ ਪਿੱਛੇ ਸਥਾਨਕ ਕਾਂਗਰਸੀ ਕੌਂਸਲਰ ਦਾ ਹੱਥ ਹੈ ਜੋ ਪਿਛਲੇ ਸਮੇਂ ਤੋਂ ਇਹਨਾਂ ਸਿੱਖ ਵਪਾਰੀਆਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਆਪਣੇ ਪੱਤਰ ਦੇ ਵਿੱਚ ਸ਼੍ਰਮਣੀ ਕਮੇਟੀ ਮੁਖ ਸਕੱਤਰ ਨੇ ਉੱਤਰਾਖੰਡ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਕਿ ਉਹ ਸੂਬੇ ਦੀ ਪੁਲਿਸ ਨੂੰ ਆਦੇਸ਼ ਕਰਨ ਕਿ ਘਟਨਾ ਦੀ ਨਿਰਪੱਖ ਜਾਂਚ ਹੋਵੇ ਤੇ ਦੋਸ਼ੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁਖਦਾਈ ਜਿਹੜੀ ਘਟਨਾ ਉੱਤਰਾਖੰਡ ਸਟੇਟ ਦੇ ਵਿੱਚ ਤੇ ਸ਼ਹਿਰ ਰਿਚੀ ਕੇਸਵੇ ਕੇ ਜੋ ਦੇਖਣ ਨੂੰ ਮਿਲੀ ਹੈ ਕਿਸ ਤਰ੍ਹਾਂ 30 40 ਬੰਦੇ ਸਰਦਾਰ ਰਣਜੀਤ ਸਿੰਘ ਤੇ ਉਹਨਾਂ ਦੇ ਭਰਾਵਾਂ ਦੀ ਕੁਟਮਾਰ ਕਰਦੇ। ਬੜਾ ਉਹ ਛਡਾਉਣ ਵਾਲੀ ਵੀ ਨਹੀਂ ਦਿੱਸਦੀ ਇੱਕ ਅੱਧਾ ਕੋਈ ਜਿਹੜਾ ਪੁਲਿਸ ਵਾਲਾ ਉੱਥੇ ਪੁਲਿਸ ਮੈਂ ਦਿੱਤਾ ਪਿਆ ਤੇ ਉਹਦੀ ਵੀ ਮਿਨਿਮਾਈਜ਼ ਚੱਲਦੀ ਨਹੀਂ ਦਿੱਸਦੀ ਜਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ। ਤੇ ਮੈਂ ਜਿਹੜੇ ਉੱਤਰਾਖੰਡ ਦੇ ਮੁੱਖ ਮੰਤਰੀ ਕੁਸ਼ਕਰ ਸਿੰਘ ਧਾਮੀ ਤੇ ਰੀਸ਼ੀਕੇਤ ਦੇ ਜਿਹੜੇ ਡੀਸੀ ਸਾਹਿਬ ਆ ਉਹਨਾਂ ਨੂੰ ਬੇਨਤੀ ਕਰਦਾ ਅਸੀਂ ਇੱਕ ਬਫਦ ਵੀ ਭੇਜਾਂਗੇ ਪਰ ਡੀਸੀ ਸਾਹਿਬ ਦਾ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਤੇ ਸੀਐਮ ਸਾਹਿਬ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਕਿ ਜਿਹੜੇ ਦਰਿੰਦੇ ਹਮਲਾ ਕਰਨ ਗਏ ਆ ਉਹਨਾਂ ਤੇ ਰঞ্জੀਤ ਸਿੰਘ ਉਹਨਾਂ ਨੂੰ ਇਨਸਾਫ ਤਾਂ ਹੀ ਮਿਲ ਸਕਦਾ ਕਿ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਇਨਸਾਫ ਮਿਲੇ ਤੇ ਅਸੀਂ ਇੱਕ ਬਫਦ ਜਿਹੜਾ ਤਿੰਨ ਮੈਂਬਰੀ ਬਹੁਤ ਜਿਹੜਾ ਉੱਚ ਹੁਣੀ ਕਮੇਟੀ ਵੱਲੋਂ ਡੀਸੀ ਸਾਹਿਬ ਨੂੰ ਮਿਲਣ ਲਈ ਵੀ ਭੇਜਾਂਗੇ ਤਾਂ ਧਾਮੀ ਸਾਹਿਬ ਨੂੰ ਵੀ ਮਿਲਣਗੇ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਮੈਂ ਫਿਰ ਦੁਬਾਰਾ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਰਿਸ਼ਕੇ ਨੂੰ ਕਿ ਇਹ ਅਨਕੁਆਰੀ ਕਰਾਈ ਜਾਵੇ ਤੇ ਜਿਹੜੇ ਸਜ਼ਾ ਦੇ ਹੱਕਦਾਰ ਉਹਨਾਂ ਨੂੰ ਵੱਤੋ ਵੱਤ ਜਿਹੜੀ ਉਹ ਸਜ਼ਾ ਦਿੱਤੀ ਆ ਮੇਰੀ ਬੇਨਤੀ ਆ ਪੁਛਕਰ ਸੰਤ ਧਾਮੀ ਜੋ ਮੁੱਖ ਮੰਤਰੀ ਉਨਨ ਬੇਨਤੀ ਹੈ ਕਿਉਂਕਿ ਜਿਸ ਤਰ੍ਹਾਂ ਕੇਸਾਂ ਦੀ ਵਿਅਦਿ ਹੋਈ ਹੈ ਤੇ ਕੇਸਾਂ ਨੂੰ ਹੱਥ ਪਾਏ ਗਏ ਆ 295 ਏ ਦੇ ਤਹਿਤ ਜਿਹੜਾ ਪੱਤਾਦੱਤ ਕੀਤਾ ਜਾਵੇ ਤੇ ਡੀਸੀ ਸਾਹਿਬ ਨੂੰ ਬੇਨਤੀ ਹੈ ਤੇ ਇੱਕ ਅਸੀਂ ਮੈਂ ਆਪਣੇ ਤੌਰ ਤੇ ਵੀ ਲੈਟਰ ਪਾ ਦਿੱਤਾ ਆ ਪੁੱਛ ਕੇ ਤੁਸੀਂ ਤੁਮ희 ਸਾਹਿਬ ਨੂੰ ਸੀਐਮ ਸਾਹਿਬ ਨੂੰ ਤੇ ਇੱਕ ਬਹੁਤ ਵੀ ਜਿਹੜਾ ਤਿੰਨ ਮੈਂ ਵੀ ਬਹੁਤ ਵੀ ਜਿਹੜਾ ਜਾ ਕੇ ਡੀਸੀ ਸਾਹਿਬ ਨੂੰ ਮਿਲੇਗਾ ਤੇ ਮੁੱਖ ਮੰਤਰੀ ਮਿਲੇਗਾ ਤੇ ਜਿਹੜਾ ਪੀੜਿਤ ਪਰਿਵਾਰ ਆ ਉਹਨਾਂ ਨੂੰ ਮਿਲੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉੱਤਰਾਖੰਡ ਦੇ ਰਿਸ਼ੀਕੇਸ਼ ਸ਼ਹਿਰ ਦੇ ਵਿੱਚੋਂ ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੀ ਬੜੀ ਚਰਚਾ ਦਾ ਵਿਸ਼ਾ ਹੈ ਜਿਹਦੇ ਵਿੱਚ ਇੱਕ ਸਿੱਖ ਸਰਦਾਰਾਂ ਦੀ ਦੁਕਾਨ ਹੈ ਤੇ ਉਸ ਦੇ ਬਾਹਰ ਬਹੁਤ ਵੱਡਾ ਹਗਾਮਾ ਹਜੂਮ ਉਹਨਾਂ ਤੇ ਹਮਲਾ ਕਰ ਰਿਹਾ ਉਹਦੀ ਦੁਕਾਨ ਤੋੜ ਰਿਹਾ ਤੇ ਉਹਨਾਂ ਨੂੰ ਜਨਾਬ ਫੜ ਕੇ ਕੁੱਟਿਆ ਜਾ ਰਿਹਾ ਦਸਤਾਰ ਲਾਈ ਜਾ ਰਹੀ ਹੈ ਇਹ ਬੜੀ ਮਾਰੀ ਇੱਕ ਤਸਵੀਰ ਆ ਮੈਂ ਇਸ ਗੱਲ ਲਈ ਜਿਹੜਾ ਪ੍ਰਸ਼ਾਸਨ ਆ ਤੇ ਖਾਸ ਤੌਰ ਤੇ ਸਰਕਾਰ ਆ ਉੱਤਰਾਖੰਡ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਵਿਸ਼ੇਸ਼ ਕਰਕੇ ਉੱਥੋਂ ਦੇ ਗਵਰਨਰ ਸਾਹਿਬ ਜਿਹੜੇ ਕਿ ਇੱਕ ਸਿੱਖ ਨੇ ਉਹਨਾਂ ਨੂੰ ਇਸ ਗੱਲ ਲਈ ਅਸੀਂ ਅਪੀਲ ਕਰਦੇ ਆਂ ਕਿ ਉਹ ਇਸ ਗੱਲ ਦੀ ਗੰਭੀਰਤਾ ਨੂੰ ਦੇਖਣ ਕਿਸੇ ਦੋ ਵਿਅਕਤੀਆਂ ਦਾ ਪਾਰਕਿੰਗ ਵਾਲਾ ਜਾਂ ਦੁਕਾਨਦਾਰ ਦਾ ਮਸਲਾ ਨਹੀਂ ਦਿਖਾਈ ਦੇ ਰਿਹਾ ਇਹ ਜਦੋਂ ਹਜੂਮ ਇਕੱਠਾ ਹੋ ਕੇ ਇਸ ਗੱਲ ਦੇ ਸਿੱਖਾਂ ਦੇ ਖਿਲਾਫ ਕਰ ਰਿਆ ਇਹ ਇੱਕ ਵੱਖਰਾ ਸੰਕੇਤ ਦੇ ਰਿਆ ਤੇ ਉੱਥੇ ਛਡਾਉਣ ਵਾਲਾ ਕੋਈ ਨਹੀਂਗਾ ਤੇ ਉੱਥੋਂ ਜਿਹੜੀ ਪੁਲਿਸ ਆ ਉਹ ਮੂਕ ਦਰਸ਼ਕ ਬਣੀ ਹੋਈ ਆ ਸੋ ਇਹ ਚੀਜ਼ਾਂ ਜਿਹੜੀਆਂ ਬੁੜੀਆਂ ਮਾਰੀਆਂ ਨੇ ਅਸੀਂ ਸ਼ਰੋਨੀ ਗੁਰਦਾਰਾ ਪਰੰਦਰ ਕਮੇਟੀ ਵੱਲੋਂ ਉੱਤਰਾਖੰਡ ਸਰਕਾਰ ਨੂੰ ਸ਼ਰੋਨੀ ਕਮੇਟੀ ਵੱਲੋਂ ਪੱਤਰ ਲਿਖਣ ਜਾ ਰਹੇ ਆ ਤੇ ਨਾਲ ਹੀ ਗਵਰਨਰ ਸਾਹਿਬ ਨੂੰ ਵੀ ਇਸ ਗੱਲ ਲਈ ਅਸੀਂ آگਾਹ ਕਰਾ ਰਹੇ ਆ ਕਿਉਂਕਿ ਇਹ ਜਿਹੜੀ ਗੱਲ ਤੇ ਜੇ ਮੌਕੇ ਤੇ ਸਮੇਂ ਸਿਰ ਇਸ ਦਾ ਜਵਾਬ ਨਾ ਦਿੱਤਾ ਗਿਆ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤਾਂ ਇਸ ਤਰ੍ਹਾਂ ਦਾ ਅਸਰ ਜਿਹੜਾ ਵਾ ਉਹ ਦੇਸ਼ ਦੇ ਵਕ-ਵਕ ਥਾਵਾਂ ਤੇ ਪਾਏਗਾ ਜਿਵੇਂ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਰਾਵਾਂ ਦਿਖਾਈ ਦੇ ਰਹੀਆਂ ਨੇ ਸੋ ਇਹ ਗੱਲ ਦਿਖਾਈ ਦੇ ਰਹੀ ਆ ਕਿ ਦੇਸ਼ ਦੇ ਅੰਦਰ ਸਿੱਖਾਂ ਪ੍ਰਤੀ ਇੱਕ ਨਫ਼ਰਤ ਦਾ ਦੌਰ ਚੱਲ ਰਿਹਾ ਜਿਵੇਂ ਪਿਛਲੇ ਦਿਨਾਂ 'ਚ ਹਿਮਾਚਲ ਵਿੱਚ ਕੰਗਰਾਂ ਦੇ ਬਿਆਨਾਂ ਤੋਂ ਬਾਅਦ ਆਇਆ ਸੀ ਸੋ ਕਿਉਂਕਿ ਜਿਹੜਾ ਉੱਤਰਾਖੰਡ ਆ ਇੱਥੇ ਸਿੱਖਾਂ ਦੀ ਵੱਡੀ ਆਮਦ ਆ ਉਥੋਂ ਦੀ ਆਰਥਿਕਤਾ ਦੇ ਵਿੱਚ ਸਿੱਖਾਂ ਦਾ ਵੱਡਾ ਰੋਲ ਆ ਗੁਰਦੁਆਰਾ ਸਾਹਿਬਾਂ ਦੀ ਯਾਤਰਾ 'ਚ ਸਿੱਖ ਵੱਡੀ ਗੰਟੀ ਵੀ ਜਾਂਦੇ ਆ ਸੋ ਇਸ ਮਾਮਲੇ ਨੂੰ ਧਿਆਨ ਵਿੱਚ ਰੱਖਦੇ ਆਂ ਅਸੀਂ ਚਾਹਾਂਗੇ ਕਿ ਕੇਂਦਰ ਦੀ ਸਰਕਾਰ ਇਸ ਦੀ ਗੰਬੀਰਤਾ ਨੂੰ ਲਵੇ ਅਤੇ ਉਹਨਾਂ ਦੇ ਖਿਲਾਫ ਖੋਰ ਠੋਸ ਜਿਹੜੀ ਆ ਕਾਰਵਾਈ ਕਰੇ ਤਾਂ ਕਿ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਮਾਹੌਲ ਨਾ ਬਣੇ ਜਿਹਦੇ ਵਿੱਚ ਸਿੱਖਾਂ ਨੂੰ ਟਾਰਗੇਟ ਕਰਨ ਦੀ ਗੱਲ ਜਿਵੇਂ 84 'ਚ ਕਾਂਗਰਸ ਨੇ ਕੀਤਾ ਸੀ ਉਸ ਤਰ੍ਹਾਂ ਦੀ ਗੱਲ ਕੋਈ ਲੋਕਾਂ ਦੇ ਵਿੱਚ ਜਿਹੜੀ ਆ ਉਹ ਜਾਣੀ ਜਾਵੇ